ਭੋਜੇ ਮਾਜਰੇ ਖੜੇ ਹਾਂ ਅਸੀਂ, ਭੋਜੇ ਮਾਜਰੇ ਦੇ ਨਿਵਾਸੀ ਹਾਂ। ਜਾਣ ਚੱਕ ਅੱਜ ਪਹਿਲੀ ਛੁੱਟੀ ਹੈ, ਮੈਂ ਵੀ ਇੱਧਰੋਂ ਜਾ ਰਿਹਾ ਸੀ। ਜਿੱਦਾਂ ਸਾਡੇ ਪੰਜਾਬੀਆਂ ਦਾ ਸੁਭਾਅ, ਅਸੀਂ ਹਰੇਕ ਲੋੜਵੰਦ ਦੀ ਮਦਦ ਕਰਦੇ ਹਾਂ। ਇੱਕ ਨੌਜਵਾਨ ਨਹਿਰ 'ਚ ਡਿੱਗਿਆ ਹੋਇਆ ਮਿਲਿਆ, ਇਹ ਬਿਹਾਰੀ ਜਾਂ ਕੋਈ ਹੋਰ ਭਾਸ਼ਾ ਬੋਲਦਾ, ਅਭਿਨੰਜਨ ਇੱਦਾਂ ਦਾ ਨਾਂ ਦੱਸਿਆ।
ਬਿਹਾਰੀ ਆ।
ਕਾਫੀ ਦੇਰ ਦੇ ਦਰਜਨ ਦੇ ਕਰੀਬ ਇਹਨਾਂ ਨੂੰ ਕੇਲੇ ਵੀ ਖਿਲਾ ਲਏ, ਹੱਥ ਪੈਰ ਵੀ ਸਿਰਫ ਤਾਂ ਮੰਨੇ, ਆਊਟ ਆਫ ਅਗਰੈਸਿਵ ਹੋ ਰਿਹਾ ਇਹ ਇਹ ਜਾਣੀ ਕਾਬੂ 'ਚ ਨਹੀਂ ਰਹਿ ਰਿਹਾ। ਹੁਣ ਪਤਾ ਨਹੀਂ ਇਹਨੂੰ ਕੋਈ ਦਿਮਾਗੀ ਸਮੱਸਿਆ ਹੈਗੀ ਹੈ ਜਾਂ ਇਹ ਜਾਣਬੁੱਝ ਕੇ ਕਰ ਰਿਹਾ ਤੇ ਕਿਸੇ ਨਸ਼ੇ ਦੀ ਹਾਲਤ 'ਚ।
ਕਮਾ ਇਹ ਕਮਾਲਪੁਰ ਤੇ ਪਿੱਛੋਂ ਬੰਦੇ ਲੱਗ ਕੇ ਆਏ ਇਹਦੇ ਨਾਲ।
ਹਾਂ, ਜਿੱਦਾਂ ਇਹ ਅ, ਸਾਰੇ ਭੋਜੇ ਮਾਜਰੇ ਦੇ ਮੋਤਬਰ ਖੜੇ ਆ ਨਾ, ਦੱਸਿਆ ਕਿ ਕਮਾਲਪੁਰ ਤੋਂ ਪਿੱਛੇ ਨਹਿਰ 'ਤੇ ਡਿੱਗਿਆ ਮਿਲਿਆ। ਉਸ ਤੋਂ ਬਾਅਦ ਫਿਰ ਭੋਜੇ ਮਾਜਰੇ ਦੇ ਲੋਕਾਂ ਨੇ ਇਕੱਠੇ ਹੋ ਕੇ ਕੱਢਿਆ ਤੇ ਪੁਲਿਸ ਨੂੰ ਵੀ ਸ਼ਾਇਦ ਇੱਕ ਸੌ ਬਾਰਾਂ ਤੇ ਫੋਨ ਕਰਿਆ।
ਨਾ ਪਹਿਲਾਂ ਥਾਣੇ ਕਰਿਆ, ਪੌਣਾ ਘੰਟਾ ਹੋ ਗਿਆ, ਪੁਲਿਸ ਨਹੀਂ ਆਈ।
ਪਹਿਲਾਂ ਥਾਣੇ ਕਰੇ, ਇੱਕ ਘੰਟਾ ਹੋ ਗਿਆ, ਕੋਈ ਨਹੀਂ ਆਇਆ ਹੈਗਾ।
ਹਾਂ, ਜਿੱਦਾਂ ਭਾਈ ਦੱਸ ਰਹੇ ਆ ਕਿ ਇੱਕ ਸੌ ਬਾਰਾਂ ਤੇ ਪੁਲਿਸ ਨੂੰ ਵੀ ਫੋਨ ਕਰਿਆ, ਹਾਲੇ ਤੱਕ ਕੋਈ ਵੀ ਮੁਲਾਜ਼ਮ ਪਹੁੰਚਿਆ ਨਹੀਂ।
ਉਸ ਤੋਂ ਬਾਅਦ ਇੱਕ ਸੌ ਬਾਰਾਂ ਤੇ ਵੀ ਵੀਹ ਮਿੰਟ ਹੋ ਗਏ, ਕੋਈ ਨਹੀਂ ਆਇਆ।
ਹੱਥ ਪੈਰ ਤੇ ਤਾਂ ਮੰਨੇ ਵੀ ਇਹ ਆਊਟ ਆਫ ਕੰਟਰੋਲ ਹੋ ਰਿਹਾ।
ਵੀ ਸਾਨੂੰ ਵੀ ਮਾਰਨੇ ਨੂੰ ਜਾਂਦਾ ਇਹ।
ਸੋ ਇਹ ਵੀਡੀਓ ਪਾਉਣ ਦਾ ਮਕਸਦ ਇਹ ਹੈ, ਜੇ ਕਿਸੇ ਵੀ ਨੇੜੇ ਤੇੜੇ ਦਾ ਇਹਦਾ ਕੋਈ ਜਾਣ ਪਛਾਣ ਹੈਗਾ ਵਾਲੀ ਪਾਸ, ਤਾਂ ਇਹਨੂੰ ਅਹ, ਕਾ- ਆ ਕੇ ਸੰਭਾਲ ਸਕਦਾ, ਜਾਂ ਫਿਰ ਅਸੀਂ ਇਹਨੂੰ ਚਮਕੌਰ ਸਾਹਿਬ ਨੇੜੇ ਦੇ ਥਾਣੇ ਦੇ ਸਪੁਰਦ ਕਰਾਂਗੇ।
ਬਾਲੀ ਵਾਰਸ ਹੈ।
ਸਮੁੱਚੇ ਮੋਤਬਰ ਪਿੰਡ ਦੇ ਜਿਹੜੇ ਖੜੇ ਆ, ਉਹਨਾਂ ਨੂੰ ਬੇਨਤੀ ਹੈ ਕਿ ਜਰੂਰ ਆਪਣੇ ਨਾਂ ਦੱਸ ਦੇਣ।
ਪਰ ਪਰ ਇਹ ਸਾਨੂੰ ਵੀ ਵੀਰ ਮਾਰਨੇ ਨੂੰ ਆਉਂਦਾ ਇਹ।
ਭੋਜੇ ਮਾਜਰੇ
ਇਹ ਕੱਢਿਆ ਮੁੰਡੇ ਨੇ, ਹਰਮਨਜੀਤ ਸਿੰਘ ਨੇ ਇਹਨੂੰ ਕੱਢਿਆ ਬੜੀ
ਹਾਂਜੀ,
ਹਰਮਨ ਜੀ, ਭੋਜੇ ਮਾਜਰੇ ਸਾਰੇ
ਜੱਦੋ-ਜਹਿਦ ਨਾਲ। ਹਾਂਜੀ
ਇਹ ਪੁਲ ਪੁਲ ਦੇ ਅੱਗੇ ਤੇ
ਮੋਤਬਰ ਸਾਥੀ ਇੱਥੇ ਹੈਗੇ ਆ।
ਹੂੰ
ਕੱਢੇ ਨਹਿਰ ਦੇ।
ਸੋ ਮੀਡੀਆ ਵਾਲੇ ਸਾਥੀਆਂ ਨੂੰ ਵੀ ਬੇਨਤੀ ਹੈ ਕਿ ਇਹਨੂੰ ਸ਼ੇਅਰ ਕਰਕੇ ਜਲਦੀ ਤੋਂ ਜਲਦੀ ਇਸ ਬੰਦੇ ਨੂੰ ਵਾਲੀ ਵਾਰਸ, ਕਿਉਂਕਿ ਜੇ ਅਸੀਂ ਖੁੱਲ੍ਹਾ ਛੱਡਤਾ ਫੇਰ ਦੁਬਾਰਾ ਨਹਿਰ 'ਚ ਜਾਊਗਾ, ਹੋਰ ਸੱਟ ਪੇਟ ਖਾਊਗਾ ਇਹ ਪਿੰਡ ਵਾਲਿਆਂ ਨੇ।
ਹਾਂਜੀ।
ਸੋ ਪਿੰਡ ਵਾਲਿਆਂ ਦੇ ਵੀ ਹਿੰਮਤ, ਚਲੋ ਆਪਾਂ
ਪਰ ਪੁਲਿਸ ਦੀ ਬੜੀ ਨਲਾਇਕੀ ਆ, ਪੌਣਾ ਘੰਟਾ ਹੋ ਗਿਆ।
ਹਾਂ, ਪੁਲਿਸ ਦੇ ਨੇੜੇ।
ਸਿਸਟਮ ਕਹਿ ਲਓ ਉਹਦਾ ਜਿੱਦਾਂ ਵੀ ਹੈਗਾ, ਅਸੀਂ ਕਿਸੇ ਨੂੰ ਕਿੰਤੂ ਪਰੰਤੂ ਨਹੀਂ ਕਰਦੇ।
ਐਸਐਚਓ ਸਾਹਿਬ ਨੂੰ ਫੋਨ ਕਰਿਆ। ਹੂੰ।
ਪੰਜਾਬੀਆਂ ਨੇ ਆਪਣੇ ਸੁਭਾਅ ਦਾ ਫਰਜ਼ ਨਿਭਾਇਆ। ਅਗਰ ਪੁਲਿਸ ਆਉਂਦੀ ਹੈ ਤਾਂ ਨਹੀਂ, ਫਿਰ ਅਸੀਂ ਨੇੜਲੇ ਪੁਲਿਸ ਸਟੇਸ਼ਨ ਦੇ ਜਾਂ ਅਗਰ ਇਹਨੂੰ ਕਿਸੇ ਮੁੱਢਲੀ ਸਹਾਇਤਾ ਦੀ ਲੋੜ ਹੋਈ ਹਸਪੀਟਲ ਦੇ ਸਪੁਰਦ ਕਰਨਗੇ ਇਹ ਭੋਜੇ ਮਾਜਰੇ ਦੇ ਨਿਵਾਸੀ।